ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ Sukhbir Singh Badal, ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ ਬਹੁਤ ਸਾਰੇ ਦਿਨਾਂ ਤੋਂ ਗੱਲ ਇਹੀ ਚੱਲ ਰਹੀ ਸੀ ਕਿ Bikram Singh Majithia ਔਰ Sukhbir Singh Badal ਯਾਨੀ ਪਾਸਾ ਵੱਟ ਚੁੱਕੇ ਨੇ। ਬੀਤੇ 2 ਦਿਨਾਂ ਤੋਂ Sukhbir Singh Badal Nabha ਜਾ ਕੇ ਆਉਂਦੇ ਨੇ ਕਿਸੇ ਦੇ ਘਰ ਦੇ ਵਿੱਚ, ਔਰ ਪੰਜਾਬ ਦੇ ਲੋਕਾਂ ਵੱਲੋਂ ਇੱਕ ਗੱਲ ਉਛਾਲੀ ਗਈ, ਕਹਿੰਦੇ Bikram Singh Majithia ਜੇਲ੍ਹ ਦੇ ਵਿੱਚ ਬੰਦ ਹੋਵੇ ਤੇ Sukhbir Singh Badal ਨਾਭੇ ਦੇ ਵਿੱਚ ਜਾ ਕੇ ਆ ਜਾਣ, ਇਹ ਕਿਵੇਂ ਹੋ ਸਕਦਾ ਕਿ ਮਿਲੇ ਕਿਉਂ ਨਹੀਂ ਹੈਗੇ? ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਥਿਉਰੀਆਂ ਬਣਾਈਆਂ, ਪਰ ਦਰਅਸਲ ਦੇ ਵਿੱਚ ਜਿਹੜੀ ਤੁਸੀਂ ਅੱਜ ਖਬਰ ਦੇਖਣ ਜਾ ਰਹੇ ਹੋ ਹੈਰਾਨ ਕਰ ਦੇਣ ਵਾਲੀ ਹੈ, ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਇਕੱਲੇ Sukhbir Singh Badal ਦੇ ਨਾਲ ਨਹੀਂ ਜੁੜੀ ਕਹਾਣੀ। ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਦੁਹਰਾਈ ਕਹਾਣੀ ਮਜੀਠੀਏ ਦੇ ਉੱਤੇ ਦੁਹਰਾ ਦਿੱਤੀ ਹੈ। ਦਰਅਸਲ ਦੇ ਵਿੱਚ Sukhbir Singh Badal ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਚੱਲੇ ਨੇ। ਤਾਂ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਾਮਲਾ ਕੀ ਹੈ, ਉਹਨਾਂ ਦੇ ਕਹਿਣ ਤੇ ਕਿਵੇਂ ਚੱਲੇ ਨੇ, ਇਹ ਵੀ ਤੁਹਾਨੂੰ ਸੁਣਾਵਾਂਗੇ। ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੀ ਪਤਨੀ, ਉਹਨਾਂ ਨੂੰ ਵੀ ਭਣਕ ਲੱਗ ਚੁੱਕੀ ਹੈ ਕਿ ਭਾਈ ਜਿਹੜਾ ਇਹ Sukhbir Singh Badal ਔਰ ਦੂਜੇ ਪਾਸੇ ਉਹਨਾਂ ਦੀ ਧਰਮ ਪਤਨੀ ਯਾਨੀ ਮਜੀਠੀਏ ਦੀ ਭੈਣ ਹਰਸਿਮਰਤ ਕੌਰ ਬਾਦਲ ਪਾਸਾ ਕਿਉਂ ਵੱਟਿਆ ਸੀ, ਇਹੀ ਮਾਮਲਾ ਤੁਹਾਡੇ ਸਾਹਮਣੇ ਧਰਾਂਗੇ। ਹੋਸ਼ ਉਡਾ ਦੇਣ ਵਾਲੀ ਖਬਰ ਹੈ, ਕਿਉਂਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਦਰਅਸਲ ਦੇ ਵਿੱਚ ਉਹਨਾਂ ਦੇ ਰਾਹ ਦੇ ਉੱਤੇ ਚੱਲੇ ਨੇ Sukhbir Singh Badal. ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਗੱਲ ਬੜੀ ਪ੍ਰਚਲਿਤ ਰਹੀ ਹੈ, ਪਿਛਲੇ ਲੋਕ ਕਈ ਜਾਣਦੇ ਵੀ ਹੋਣੇ। ਉਹ ਕਹਿੰਦੇ ਹੁੰਦੇ ਸੀ ਕਿ ਮੈਂ ਆਪਣੇ ਸਹੁਰਿਆਂ ਦਾ ਕੋਈ ਵੀ ਮੈਂਬਰ ਸਰਪੰਚ ਤੱਕ ਨਹੀਂ ਬਣਨ ਦਿੰਦਾ। ਤਾਂ ਇੱਥੇ ਬਿਕਰਮ ਸਿੰਘ ਮਜੀਠੀਆ ਤਾਂ ਬੜੀ ਵੱਡੀ ਪਦਵੀ ਦੇ ਉੱਤੇ ਮੌਜੂਦ ਸੀ ਔਰ ਦੂਜੇ ਪਾਸੇ Sukhbir Singh Badal ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਸੀ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪਾਸੇ ਕਿਵੇਂ ਕਰਦੇ ਨੇ Sukhbir Singh Badal, ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਧਰਦੇ ਆ। ਪੰਜਾਬ ਦੇ ਲੋਕਾਂ ਨੂੰ ਇਹ ਸੁਣ ਕੇ ਹੁਣ ਹੈਰਾਨੀ ਹੋਣੀ ਹੈ ਕਿ Sukhbir Singh Badal ਪ੍ਰਕਾਸ਼ ਸਿੰਘ ਬਾਦਲ ਯਾਨੀ ਆਪਣੇ ਪਿਤਾ ਦੇ ਕਹਿਣ ਦੇ ਉੱਤੇ ਕਿਵੇਂ ਚੱਲਦੇ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਉਹਨਾਂ ਦੀ ਪਤਨੀ ਔਰ Sukhbir Singh Badal ਤੇ ਮਜੀਠੀਆ ਨੂੰ ਲੈ ਕੇ ਹੀ ਹੈ, ਕਿਉਂਕਿ ਬਹੁਤ ਵੱਡਾ ਖੁਲਾਸਾ ਇਸ ਖਬਰ ਤੋਂ ਬਾਅਦ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ ਕਿ Sukhbir Singh Badal ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਰਸਤੇ ਤੇ ਕਿਵੇਂ ਚੱਲਦੇ ਨੇ ਔਰ ਮਜੀਠੀਏ ਨੂੰ ਕਿਉਂ ਨਹੀਂ ਸਾਥ ਦੇ ਰਹੇ। ਅਕਸਰ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਮਜੀਠੀਏ ਤੋਂ ਪਾਸਾ ਕਿਵੇਂ ਵੱਟ ਲਿਆ। ਔਰ ਸਭ ਤੋਂ ਵੱਡੀ ਖਬਰ ਜਿਹੜੀ ਤੁਸੀਂ ਵੇਖੋਗੇ ਉਹ ਗ੍ਰਿਫਤਾਰੀ ਨੂੰ ਲੈ ਕੇ ਹੈ ਕਿ ਮਜੀਠੀਏ ਦੀ ਗ੍ਰਿਫਤਾਰੀ ਦੇ ਪਿੱਛੇ ਬਾਦਲ ਦਾ ਹੱਥ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਿਰ ਆਪਣੇ ਪਿਤਾ ਦੇ ਕਹਿਣ ਦੇ ਉੱਤੇ ਕਿਵੇਂ ਚੱਲੇ ਸੁਖਬੀਰ ਬਾਦਲ। ਸੁਣੋ।
ਔਰ ਬਿਲਕੁਲ ਸੁਖਬੀਰ ਸਿੰਘ ਬਾਦਲ ਦੀ ਸਟੀ ਰਾਜਨੀਤੀ ਦਾ ਉਹ ਬਿਲਕੁਲ ਹਿੱਸਾ ਸੀ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਇਹਦੇ ਕੱਟੜ ਵਿਰੋਧੀ ਸੀ ਵੀ ਆਪਣੇ ਪਰਿਵਾਰ ਚੋਂ ਕਿਸੇ ਨੂੰ ਰਾਜਨੀਤੀ ਦੇ ਵਿੱਚ, ਖਾਸ ਕਰਕੇ ਸਹੁਰੇ ਪਰਿਵਾਰ ਚੋਂ ਨਹੀਂ ਉੱਠਣ ਦੇਈਦਾ, ਕਿਉਂਕਿ ਇਹ ਗੱਲ ਕਹਾਵਤ ਆਮ ਸੁਣਨ ਨੂੰ ਮਿਲਦੀ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਵਿਚਾਰਧਾਰਾ ਸੀ ਕਿ ਮੈਂ ਆਪਣਾ ਸਾਲਾ ਜਿਹੜਾ ਹੈ ਉਹ ਪਿੰਡ ਦਾ ਸਰਪੰਚ ਨਹੀਂ ਬਣਨ ਦਿੱਤਾ।
ਆ ਸੁਣ ਲਿਆ ਪੰਜਾਬ ਵਾਲੇ, ਇੱਥੋਂ ਹੀ ਸਮਝ ਆ ਗਈ ਹੋਣੀ ਕਹਾਣੀ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਕਹਿੰਦਾ ਮੈਂ ਸਹੁਰੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਇੱਕ ਪਿੰਡ ਦਾ ਸਰਪੰਚ ਤੱਕ ਨਹੀਂ ਬਣਨ ਦਿੱਤਾ ਸੀ, ਤੇ ਇਹ ਗੱਲ ਸੱਚ ਵੀ ਹੈ। ਔਰ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹਨੇ ਦਰਅਸਲ ਦੇ ਵਿੱਚ ਆਪਣੇ ਹੀ ਪਿਤਾ ਯਾਨੀ ਪ੍ਰਕਾਸ਼ ਸਿੰਘ ਬਾਦਲ ਦੇ ਰਾਹ ਦੇ ਉੱਤੇ ਚੱਲ ਕੇ ਬਿਕਰਮ ਸਿੰਘ ਮਜੀਠੀਆ ਨੂੰ ਰਾਹ ਦਾ ਰੋੜਾ ਸਮਝ ਕੇ ਠੁੱਡਾ ਮਾਰ ਦਿੱਤਾ ਹੈ। ਤੇ ਯਾਨੀ ਹੁਣ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ, ਉਹਨੂੰ ਵੀ ਭਿਣਕ ਲੱਗ ਚੁੱਕੀ ਹੈ ਕਿ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਸਾਡਾ ਨਾਤਾ ਸੀ, ਉਹ ਬੜਾ ਫਿੱਕਾ ਪੈਂਦਾ ਨਜ਼ਰ ਆ ਗਿਆ, ਕਿਉਂਕਿ ਇਹਨਾਂ ਦੇ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਕਿਉਂਕਿ ਮਜੀਠੀਆ ਸਭ ਤੋਂ ਵੱਡਾ ਰੀਜਨ ਹੈ ਜਿਹੜਾ ਮਜੀਠੀਆ ਦੀ ਗ੍ਰਿਫਤਾਰੀ ਦਾ, ਉਹ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਢਿੱਲੇ ਪੈ ਜਾਂਦੇ ਨੇ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਟਾਰਗੇਟ ਕਰਦਾ, ਕਿਉਂਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਸਵਾਲ ਕਰਨ ਲੱਗ ਗਿਆ ਸੀ ਮਜੀਠੀਆ ਔਰ ਉਹਨਾਂ ਨੂੰ ਮੁੱਛਾਂ ਚੜ੍ਹਾ ਚੜ੍ਹਾ ਕੇ ਕਹਿੰਦਾ ਸੀ, ਕਹਿੰਦਾ ਆ ਚੱਲਿਆ ਭਗਵੰਤਿਆ ਮਜੀਠੀਆ ਤੇ ਤੇਰੀਆਂ ਚੀਕਾਂ ਕਢਵਾ ਦੂਗਾ। ਤਾਂ ਅੱਜ ਚੀਕਾਂ ਕਿਹਦੀਆਂ ਨਿਕਲ ਰਹੀਆਂ ਨੇ ਪੰਜਾਬ ਦੀ ਨਾਭਾ ਜੇਲ੍ਹ ਦੇ ਵਿੱਚ? ਬਿਕਰਮ ਸਿੰਘ ਮਜੀਠੀਆ ਦੀਆਂ, ਕਿਉਂਕਿ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਸਕੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਖਹਿੜਾ ਛੱਡ ਦਿੱਤਾ ਹੈ। ਤੇ ਕੱਲੀ ਬੋਲਣ ਵਾਲੀ ਕੌਣ ਹੈ? ਬਿਕਰਮ ਸਿੰਘ ਮਜੀਠੀਆ ਦੀ ਪਤਨੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਈ ਵਾਰ ਪਹਿਲਾਂ ਵੀ ਸਪਸ਼ਟ ਹੋਈ ਹੈ, ਜਿਹੜੇ ਕਈ ਲੋਕ ਇਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਨੇ, ਉਹਨਾਂ ਨੂੰ ਅਕਸਰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਦਾ ਰਿਸ਼ਤਾ ਕੀ ਸੀ। ਇੱਕ ਸਟੇਜ ਲੱਗੀ ਹੁੰਦੀ ਆ ਤੇ ਉੱਥੇ ਬਿਕਰਮ ਸਿੰਘ ਮਜੀਠੀਆ ਵੀ ਨਾਲ ਹੀ ਖੜਾ ਹੁੰਦਾ ਤੇ ਸੁਖਬੀਰ ਸਿੰਘ ਬਾਦਲ ਸਪੀਚ ਬੋਲਦਾ ਤੇ ਅੱਗੋਂ ਮਜੀਠੀਆ ਕੁਝ ਬੋਲ ਪੈਂਦਾ ਮਾਈਕ ਦੇ ਵਿੱਚ, ਤਾਂ ਉੱਥੇ ਹੀ ਸੁਖਬੀਰ ਸਿੰਘ ਬਾਦਲ ਉਹਨੂੰ ਟੋਕ ਵੀ ਦਿੰਦੇ ਨੇ ਤੇ ਭਰੇ ਯਾਨੀ ਪੰਡਾਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਬੇਇੱਜ਼ਤੀ ਕਰ ਦਿੰਦੇ ਨੇ। ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਵੀ ਬਦਲਾਖੋਰੀ ਚੱਲ ਰਹੀ ਹੈ। ਤਾਂ ਹੁਣ ਜਿਹੜਾ ਇਹਨਾਂ ਦਾ ਪਰਿਵਾਰ ਹੈ, ਉਹ ਦੂਰਮ ਦੂਰੀ ਹੋ ਚੁੱਕਿਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਅਕਸਰ ਇਹ ਗੱਲ ਪ੍ਰਚਲਿਤ ਹੋ ਚੁੱਕੀ ਹੈ ਕਿ ਭਾਈ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹ ਨਾਭਾ ਜਾ ਕੇ ਆਉਂਦਾ ਕਿਸੇ ਦੇ ਘਰ ਦੇ ਵਿੱਚ ਤੇ ਜਿਹੜਾ ਉਹਨਾਂ ਦਾ ਸਾਲਾ ਬਣਦਾ ਉੱਥੇ ਹੀ, ਯਾਨੀ ਨਵੀਂ ਜੇਲ੍ਹ ਜਿਹੜੀ ਨਾਭਾ ਦੇ ਵਿੱਚ ਹੈ, ਉਸੇ ਰੋਡ ਦੇ ਉੱਤੇ ਯਾਨੀ ਜੇਲ੍ਹ ਦੇ ਮੂਹਰੋਂ ਟੱਪ ਜਾਂਦੇ ਸੁਖਬੀਰ ਸਿੰਘ ਬਾਦਲ ਤੇ ਉੱਥੋਂ ਤੱਕ ਪਹੁੰਚਦੇ ਨਹੀਂ, ਬਲਕਿ ਉਹਨਾਂ ਦੇ ਵਕੀਲ ਵਾਰ-ਵਾਰ ਜਾਂਦੇ ਨੇ। ਇਹ ਗੱਲ ਤਾਂ ਕਹਿਣੀ ਪਊ, ਜਿਹੜੇ ਉਹਨਾਂ ਦੇ ਅਰਸ਼ਦੀਪ ਕਲੇਰ ਉਹਨਾਂ ਦੇ ਐਡਵੋਕੇਟ ਨੇ, ਉਹ ਤਾਂ ਕਈ ਵਾਰ ਜਾ ਚੁੱਕੇ ਨੇ, ਪਰ ਇੱਥੇ ਜਿਹੜਾ ਇਹਨਾਂ ਦਾ ਸਕਾ ਜੀਜਾ ਯਾਨੀ ਮਜੀਠੀਏ ਦਾ, ਉਹ Sukhbir Singh Badal ਉਹਨਾਂ ਕੋਲ ਨਹੀਂ ਪਹੁੰਚਦੇ। ਪਰ ਹੁਣ ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ, ਪੰਜਾਬ ਦੀਆਂ ਵਿਰੋਧੀ ਧਿਰਾਂ ਇਹੀ ਦੇਖ ਰਹੀਆਂ ਨੇ ਕਿ ਜਿਹੜੇ ਕੱਲ੍ਹ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ, ਅੱਜ ਉਹਨਾਂ ਦੇ ਮੂੰਹ ਦੇ ਉੱਤੇ ਤਾਲੇ ਜੜੇ ਗਏ ਨੇ ਔਰ ਉਹ ਪਾਸਾ ਵੱਟ ਚੁੱਕੇ ਨੇ। ਔਰ ਹੁਣ ਜਿਹੜਾ Bikram Singh Majithia, ਉਹਦੀਆਂ ਮੁਸ਼ਕਲਾਂ ਦਰਅਸਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਜ਼ਿਆਦਾ ਹੀ ਵੱਧ ਸਕਦੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਸਰਕਾਰ ਨੂੰ ਕਹਿ ਰਹੇ ਨੇ ਕਿ Bikram Singh Majithia Punjab ਦੀ ਇਸ ਨਾਭਾ ਜੇਲ੍ਹ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਜਿਹੜੇ ਪਾਪ ਕੀਤੇ ਨੇ ਦਰਅਸਲ ਦੇ ਵਿੱਚ ਉਹ ਅੱਗੇ ਆ ਗਏ ਨੇ ਤੇ ਅੱਜ ਉਹਨਾਂ ਨੂੰ ਉਹੀ ਕੰਡੇ ਬੀਜੇ ਚੁਗਣੇ ਵੀ ਪੈ ਰਹੇ ਨੇ। ਔਰ ਅੱਗੇ ਅੱਗੇ ਹੁੰਦਾ ਕੀ ਹੈ, ਇਹ ਤੁਹਾਨੂੰ 2-4 ਦਿਨਾਂ ਦੇ ਵਿੱਚ Sukhbir Singh Badal ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪਤਾ ਲੱਗ ਜੂਗਾ ਕਿ ਭਾਈ ਅਸੀਂ ਮਜੀਠੀਏ ਤੋਂ ਪਿੱਛੇ ਹਟ ਚੁੱਕੇ ਹਾਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।